ਸਮਝਾਉਣ ਦੀ ਕੋਸ਼ਿਸ਼ ਕਰਾਂ ਵੀ ਇਹ ਜੋ ਕੁਝ ਹੁੰਦਾ, ਇਦਾਂ ਦੇ ਜਿਹੜੇ ਪ੍ਰੋਗਰਾਮ ਰੱਖੇ ਜਾਂਦੇ ਨੇ, ਇਸ ਤਰੀਕੇ ਦੀਆਂ ਜਿਹੜੀਆਂ ਇਹ ਗੱਲਾਂ ਹੁੰਦੀਆਂ ਨੇ, ਇਹ ਕੋਈ ਆਮ ਵਰਤਾਰੇ ਨਹੀਂ ਹੈਗੇ ਕਿ ਐਵੇਂ ਕਿਸੇ ਨੇ ਸੋਚ ਲਿਆ ਤੇ ਕਰਤਾ। ਇਹ ਬੜੀ ਡੂੰਘੀ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕੀਤਾ ਜਾਂਦਾ। ਜਿਹੜਾ ਪ੍ਰੋਗਰਾਮ ਇੱਥੇ L G B T Q ਵਾਲਿਆਂ ਨੇ ਰੱਖਿਆ ਸੀ, ਉਸ ਪ੍ਰੋਗਰਾਮ ਦੇ ਰੱਖਣ ਦੇ ਮਕਸਦ ਸਮਝਣ ਦੀ ਲੋੜ ਹੈ ਸਾਨੂੰ। ਸਭ ਤੋਂ ਪਹਿਲਾਂ ਜੋ ਉਹਨਾਂ ਨੇ ਪੇਸ਼ ਕੀਤਾ, ਉਹ ਤੁਹਾਡੇ ਸਿੱਖ ਨੌਜਵਾਨ ਦਸਤਾਰਾਂ ਵਾਲੇ ਸੀਗੇ, ਦਾੜ੍ਹਿਆਂ ਵਾਲੇ ਸੀਗੇ, ਤੇ ਉਹਨਾਂ ਦੀਆਂ ਵੀਡੀਓ ਬਣਾ ਕੇ ਇੰਟਰਨੈਟ ਤੇ ਪਾ ਕੇ ਤੁਹਾਨੂੰ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਜਿਹੜੀ ਪੰਜਾਬ ਦੀ ਨੌਜਵਾਨੀ ਆ ਉਹ ਨਾਮਰਦ ਨੇ, ਜਿਨ੍ਹਾਂ ਨੂੰ ਖੁਸਰੇ ਕਹਿ ਦਿੰਦੇ ਆ ਆਪਾਂ। ਜਿਸ ਬੀਬੀ ਨੇ ਇਹ ਪ੍ਰੋਗਰਾਮ ਰੱਖਿਆ ਸੀ, ਮੇਰੀ ਉਹਦੇ ਨਾਲ ਵਿਚਾਰ ਹੋਈ। ਮੈਨੂੰ ਉਹਦਾ ਕਹਿਣਾ ਸੀਗਾ ਵੀ ਅਸੀਂ ਇਹਨਾਂ ਦੇ ਹੱਕਾਂ ਦੇ ਵਾਸਤੇ ਲੜ ਰਹੇ ਹਾਂ, ਪਰ ਹੱਕ ਕਿਹੜੇ ਸੀ ਉਹ ਦੱਸ ਨਹੀਂ ਸਕੀ। ਪਹਿਲਾਂ ਤਾਂ ਮੈਂ ਇਹਨਾਂ ਲੋਕਾਂ ਨੂੰ ਬੜੇ ਸਿੱਧੇ ਲਫ਼ਜ਼ਾਂ 'ਚ ਚੇਤਾਵਨੀ ਦੇਣਾ ਚਾਹੁੰਦਾ, ਇਹ ਯੋਧਿਆਂ ਦੀ ਧਰਤੀ ਆ, ਸੂਰਬੀਰਾਂ ਦੀ ਧਰਤੀ ਆ। ਇੱਥੇ ਸਾਡੇ ਵੱਡਿਆਂ ਨੇ ਖੂਨ ਡੋਲ੍ਹਿਆ, ਭਾਵੇਂ ਉਹ ਦੇਸ਼ ਦੇ ਵਾਸਤੇ ਜਨਰਲ ਗੁਰਬਖਸ਼ ਸਿੰਘ ਵਰਗੇ ਯੋਧੇ ਹੋਣ ਤੇ ਭਾਵੇਂ ਆਪਣੇ ਹੱਕਾਂ ਦੀ ਖਾਤਰ ਲੜਨ ਵਾਲੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵਰਗੇ ਯੋਧੇ ਹੋਣ। ਇੱਥੇ ਹਮੇਸ਼ਾ ਮਰਦਾਂ ਨੇ, ਯੋਧਿਆਂ ਨੇ ਹਿੱਕ ਤਣ ਕੇ ਗੱਲਾਂ ਕੀਤੀਆਂ ਨੇ। ਇੱਥੇ ਨਾਮਰਦਾਂ ਨੇ ਕਦੀ ਆ ਕੇ ਇਸ ਤਰੀਕੇ ਦੇ ਨਾਲ ਜੋ ਹਮਲੇ ਨੇ ਸਾਡੇ ਤੇ ਕੀਤੇ ਜਾ ਰਹੇ ਤਾਂ ਕੀਤੇ ਜਾਣ ਦੀ ਕੋਸ਼ਿਸ਼ ਹੀ ਇਹ ਨਹੀਂ ਹੋਈ। ਇੱਥੇ ਅੱਜ ਵੀ ਯੋਧੇ ਬੜੇ ਨੇ, ਪਹਿਲਾਂ ਵੀ ਬੜੇ ਸੀ ਤੇ ਹੋਣਗੇ ਵੀ ਬੜੇ। ਇੱਥੇ ਉਹ ਤੇ ਉਹਨਾਂ ਦੇ ਵਾਰਸ ਨੇ ਜਿਨ੍ਹਾਂ ਨੇ ਹਮੇਸ਼ਾ ਹਿੱਕਾਂ ਲਾਹੀਆਂ ਨੇ, ਕਦੀ ਵੀ ਪਿੱਠ ਨਹੀਂ ਦਿਖਾਈ, ਨਾ ਪਿੱਠ ਤੇ ਵਾਰ ਕੀਤਾ ਤੇ ਨਾ ਪਿੱਠ ਦਿਖਾਈ। ਸਾਡੇ ਗੁਰੂ ਸਾਹਿਬਾਨਾਂ ਨੇ, ਜੇ ਦਸਮ ਪਾਤਸ਼ਾਹ ਨੇ ਚੌਦਾਂ ਜੰਗਾਂ ਲੜੀਆਂ ਨੇ, ਇੱਕ ਵੀ ਜੰਗ ਮਹਾਰਾਜ ਕਿਸੇ ਚੜ੍ਹ ਕੇ ਨਹੀਂ ਗਏ, ਹਮੇਸ਼ਾ ਚੜ੍ਹ ਕੇ ਆਏ ਨੂੰ ਜਵਾਬ ਦਿੱਤਾ। ਵਡਮੁੱਲਾ ਇਤਿਹਾਸ ਆ, ਤੁਸੀਂ ਜਾਣਦੇ ਹੋ ਸਾਰੇ ਚੰਗੀ ਤਰ੍ਹਾਂ। ਪਰ ਜਿਹੜੇ ਲੋਕ, ਜਿਹੜਾ ਇਹ ਫਿਰਕਾ ਪਿਛਲੇ ਬੰਨੇ ਖੜਾ ਹੋ ਕੇ ਇਦਾਂ ਦੇ ਲੋਕਾਂ ਨੂੰ ਸਪੋਰਟ ਕਰਦਾ, ਇਦਾਂ ਦੇ ਲੋਕਾਂ ਦੀ ਪਲਾਂਟੇਸ਼ਨ ਕਰਦਾ, ਇਦਾਂ ਦੇ ਕੰਮ ਕਰਾਉਣ ਦੀ ਕੋਸ਼ਿਸ਼ ਕਰਦਾ, ਉਹ ਕੰਨ ਖੋਲ ਕੇ ਸੁਣ ਲਓ, ਬੇਸ਼ੱਕ ਤੁਸੀਂ ਬਹੁਤ ਤਰੀਕਿਆਂ ਦੇ ਨਾਲ ਹਮਲੇ ਕਰ ਰਹੇ ਹੋ ਪੰਜਾਬ ਨੂੰ, ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਦੇ ਲਈ ਬਹੁਤ ਤਰੀਕਿਆਂ ਦੀ ਸਿਧਾਂਤਕ ਘੇਰਾਬੰਦੀ ਕਰਕੇ, ਬੜੇ ਤਰੀਕਿਆਂ ਦੇ ਹਮਲੇ ਕਰਕੇ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਤੁਸੀਂ ਹੋ ਸਕਦਾ ਕਿਸੇ ਹੱਦ ਤੱਕ ਸਫਲ ਹੋ ਜਾਓ, ਹੋ ਸਕਦਾ ਸਾਡਾ ਥੋੜਾ ਬਹੁਤਾ ਨੁਕਸਾਨ ਤੁਸੀਂ ਕਰ ਦਿਓ, ਪਰ ਇਹ ਭੁਲੇਖਾ ਮਨ ਚੋਂ ਕੱਢ ਦਿਓ ਕਿ ਖਾਲਸਾ ਪੰਥ ਨੂੰ, ਪੰਜਾਬ ਨੂੰ ਤੁਸੀਂ ਢਾਹ ਲਾ ਲਓਗੇ। ਇੱਥੇ ਇੱਕ ਹੀ ਸਿਰ ਬਹੁਤ ਆ, ਇੱਕ ਸਿਰ ਬਹੁਤ ਆ ਇਤਿਹਾਸ ਨੂੰ ਜਿਉਂਦਾ ਕਰਨ ਦੇ ਲਈ। ਇੱਥੇ ਇੱਕ ਸਿਰ ਬਹੁਤ ਆ ਤੁਹਾਨੂੰ ਇਹ ਦੱਸਣ ਦੇ ਲਈ ਵੀ ਤੁਹਾਡੀ ਔਕਾਤ ਕੀ ਆ।
ਪੰਥ ਵਿਰੋਧੀ ਤਾਕਤਾਂ ਨੂੰ ਤੁਸੀਂ ਨਾ ਕੋਈ ਵੀ ਦੇਈ ਜਾਓ, ਤੁਸੀਂ ਉਹਨੂੰ ਦਿੱਲੀ ਕਹੋ, ਉਹਨੂੰ ਆਰ ਐਸ ਐਸ ਕਹੋ, ਉਹਨੂੰ ਏਜੰਸੀਆਂ ਕਹੋ, ਤੁਸੀਂ ਕੁਛ ਕਹੀ ਜਾਓ, ਉਹ ਸਾਰਾ ਜਿਹੜਾ ਲਾਣਾ ਵਾ, ਉਹ ਤਬਕਾ ਉਹ ਇੱਕ ਆ, ਇਕੱਠਾ ਹੋ ਕੇ ਤੇ ਤੁਹਾਡੇ ਉੱਤੇ ਵੱਖ-ਵੱਖ ਤਰੀਕਿਆਂ ਨਾਲ ਹਮਲੇ ਕਰਦਾ। ਇਹ ਐਲ ਜੀ ਬੀ ਟੀ ਵਾਲਾ ਵੀ ਇੱਕ ਹਮਲਾ ਸੀ ਤੁਹਾਡੇ ਉੱਤੇ। ਜੇ ਕਿਤੇ ਉਹ ਪ੍ਰੋਗਰਾਮ ਇੱਥੇ ਧਰਤੀ ਤੇ ਹੋ ਜਾਂਦਾ ਤੇ ਪੰਜਾਬ ਦੀ ਨੌਜਵਾਨੀ ਨੂੰ ਇੰਟਰਨੈਸ਼ਨਲ ਲੈਵਲ ਦੇ ਉੱਤੇ ਨਾਮਰਦ ਗਿਣਿਆ ਜਾਣਾ ਸੀ। ਇਹ ਕਿਹਾ ਜਾਣਾ ਸੀ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਖੁਸਰੇ ਹੋ ਗਏ ਨੇ। ਜਿੱਥੋਂ ਇਹ ਐਲ ਜੀ ਬੀ ਟੀ ਕਿਊ ਵਰਗੀ ਲਾਹਨਤ ਪੈਦਾ ਹੁੰਦੀ ਹੈ ਅਮਰੀਕਾ ਵਰਗੇ ਦੇਸ਼ਾਂ ਤੋਂ, ਅੱਜ ਉਹਨਾਂ ਨੇ ਬੈਨ ਕਰਤੀ। ਉਹਨਾਂ ਨੂੰ ਸਮਝ ਆ ਗਈ ਵੀ ਇਹ ਜਿਹੜਾ ਵਾ ਇਹ ਵਰਤਾਰਾ ਬਹੁਤ ਮਾੜਾ, ਇਹ ਸਾਡੀ ਨਸਲ ਖਤਮ ਕਰ ਦੂਗਾ। ਤੇ ਮੈਂ ਹੈਰਾਨ ਆ ਜਦੋਂ ਇਹ ਪ੍ਰੋਗਰਾਮ ਇੱਥੇ ਹੋਣ ਦੀ ਗੱਲ ਹੋਈ, ਸਿੰਘਾਂ ਨੇ ਦੱਸਿਆ ਸਾਨੂੰ, ਅਸੀਂ ਇੱਕ ਵੀਡੀਓ ਪਾ ਕੇ ਤੇ ਇਹ ਗੱਲ ਚੇਤਾਵਨੀ ਦਿੱਤੀ ਤੇ ਪ੍ਰਸ਼ਾਸਨ ਨੂੰ ਵੀ ਕਿਹਾ ਵੀ ਕਿਤੇ ਭੁਲੇਖੇ ਦੇ ਨਾਲ ਵੀ ਇਹ ਨਾ ਸੋਚੋ ਕਿ ਸਿਕਿਉਰਟੀਆਂ ਦੇ ਕੇ ਵੀ ਅਸੀਂ ਉਹ ਪ੍ਰੋਗਰਾਮ ਕਰਾ ਲਾਂਗੇ, ਅਸੀਂ ਉਹ ਹੋਣ ਨਹੀਂ ਦੇਣਾ। ਤੇ ਚਲੋ ਮਹਾਰਾਜ ਨੇ ਕਿਰਪਾ ਕੀਤੀ, ਉਹ ਸਾਰਿਆਂ ਨੇ ਸਾਥ ਦਿੱਤਾ ਤੇ ਉਹ ਰੁਕ ਗਿਆ। ਪਰ ਮੈਂ ਇਸ ਗੱਲੋਂ ਹੈਰਾਨ ਆ ਵੀ ਸਾਡੇ ਚੰਗੇ ਭਲੇ ਆਪਣੇ ਬੰਦੇ ਉਹਨਾਂ ਦੀ ਸਪੋਰਟ ਕਰ ਰਹੇ ਸੀ, ਚੰਗੇ ਭਲੇ ਸਰਦਾਰ ਉਹਨਾਂ ਲੋਕਾਂ ਦੀ ਸਪੋਰਟ ਕਰ ਰਹੇ ਸੀ। ਕਿੱਥੇ ਖੜੇ ਆ ਅਸੀਂ? ਕੀ ਹੋਰ ਇਸ ਤੋਂ ਵੱਡੀ ਕੋਈ ਸਾਡੀ ਨਸਲਕੁਸ਼ੀ ਹੋ ਸਕਦੀ ਹੈ? ਦੇਖੋ, ਨਸਲਕੁਸ਼ੀ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਸਰੀਰਕ ਤੇ ਇੱਕ ਮਾਨਸਿਕ। ਸਰੀਰਕ ਨਸਲਕੁਸ਼ੀ ਸਾਡੀ ਬਹੁਤ ਵਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਕੀਤੀ ਗਈ ਆ, ਹੁਣ ਵੀ ਕੀਤੀ ਜਾ ਰਹੀ ਆ। ਜਦੋਂ ਜੀ ਕਰਦਾ ਸਾਡਾ ਕੋਈ ਬੱਚਾ ਚੱਕਦੇ ਆ, ਉਹਨੂੰ ਗੈਂਗਸਟਰ ਦਾ ਨਾਂ ਦੇ ਕੇ ਤੇ ਗੋਲੀ ਮਾਰ ਕੇ ਸੁੱਟ ਦਿੰਦੇ ਆ। ਇਹ ਵੀ ਨਸਲਕੁਸ਼ੀ ਆ ਨਾ, ਮਾਵਾਂ ਦੇ ਪੁੱਤਾਂ ਨੂੰ ਮਾਰਿਆ ਜਾ ਰਿਹਾ। ਜੇ ਕੋਈ ਬੱਚਾ ਭਟਕ ਗਿਆ, ਜੇ ਕੋਈ ਬੱਚਾ ਇਦਾਂ ਦੇ ਰਸਤੇ ਤੇ ਪੈ ਗਿਆ, ਉਹਨੂੰ ਅਸੀਂ ਲਿਆ ਸਕਦੇ ਹਾਂ ਵਾਪਸ। ਕਰਨ ਨੂੰ ਕੀ ਨਹੀਂ ਹੋ ਸਕਦਾ, ਪਰ ਕੀ ਕੀਤਾ ਜਾਂਦਾ, ਤੁਹਾਨੂੰ ਖਤਮ ਕਰਨ ਦੇ ਲਈ ਹੀਲੇ ਤੇ ਹਰਬੇ ਵਰਤੇ ਜਾਂਦੇ ਨੇ। ਦੂਜੀ ਨਸਲਕੁਸ਼ੀ ਹੈ ਮਾਨਸਿਕ ਨਸਲਕੁਸ਼ੀ। ਤੇ ਜਿਸ ਮਾਨਸਿਕ ਨਸਲਕੁਸ਼ੀ ਦਾ ਸ਼ਿਕਾਰ ਅੱਜ ਸਾਡੀ ਨੌਜਵਾਨੀ ਹੋ ਰਹੀ ਆ, ਉਹਦੇ ਰੂਪ ਵੱਖਰੇ ਵੱਖਰੇ ਨੇ। ਭਾਵੇਂ ਉਹ ਲੱਚਰਤਾ ਲਾ ਲਓ, ਉਹ ਭਾਵੇਂ ਤੁਸੀਂ ਪਲਤਪੁਣਾ ਲਾ ਲਓ, ਸਿੱਖੀ ਤੋਂ, ਪੰਜਾਬ ਦੇ ਸਿਧਾਂਤਾਂ ਤੋਂ, ਪੰਜਾਬ ਦੀ ਮਰਿਆਦਾ ਤੋਂ ਬਾਹਰ ਜਾਣਾ ਲਾ ਲਓ, ਤੇ ਨਵਾਂ ਇੱਕ ਜਿਹੜਾ ਹੋਰ ਤੁਹਾਨੂੰ ਆ ਤੋਹਫਾ ਦੇਤਾ ਐਲ ਜੀ ਬੀ ਟੀ ਵਾਲਾ, ਇਹ ਲਾ ਲਓ। ਬਿਮਾਰ ਨੇ ਬੱਚੇ, ਮਾਨਸਿਕ ਰੂਪੀ ਬਿਮਾਰ ਨੇ, ਉਹਨਾਂ ਦਾ ਇਲਾਜ ਕਰਨ ਦੀ ਲੋੜ ਆ, ਉਹਨਾਂ ਨੂੰ ਪ੍ਰਮੋਟ ਕਰਨ ਦੀ ਲੋੜ ਨਹੀਂ। ਜਿਹੜੇ ਮਾਂ-ਬਾਪ ਆਪਣੇ ਬੱਚਿਆਂ ਨੂੰ ਇਹ ਸਮਝਦੇ ਕਿ ਆਜ਼ਾਦੀ ਦੇ ਰਹੇ ਨੇ ਕਿ ਅਸੀਂ ਮਾਡਰਨ ਹੋ ਗਏ ਆ, ਤੁਸੀਂ ਬੜੇ ਵੱਡੇ ਭੁਲੇਖੇ ਦੇ ਵਿੱਚੋਂ, ਤੁਸੀਂ ਮਾਡਰਨ ਨਹੀਂ ਹੋ ਰਹੇ, ਤੁਸੀਂ ਆਪਣੀ ਨਸਲ ਕੁਸ਼ੀ ਕਰ ਰਹੇ ਹੋ। ਆਉਣ ਵਾਲੀ ਨਸਲ ਜਿਹੜੀ ਤੁਹਾਡੀ, ਤੁਸੀਂ ਉਹ ਬਰਬਾਦ ਕਰ ਰਹੇ ਹੋ। ਬੇਨਤੀ ਬੜੀ ਸਿੱਧੀ ਤੇ ਸਪਸ਼ਟ ਆ, ਜਿਹੜੇ ਵੀ ਲੋਕ ਇਸ ਤਰੀਕੇ ਦੇ ਨਾਲ ਪੰਜਾਬ ਦੇ ਉੱਤੇ ਵੱਖ-ਵੱਖ ਤਰੀਕਿਆਂ ਨਾਲ ਹਮਲੇ ਕਰਨ ਦੀ ਕੋਸ਼ਿਸ਼ ਕਰਦੇ ਨੇ, ਇੱਕ ਹਮਲਾ ਤੁਹਾਡੇ ਤੇ ਫਿਲਮਾਂ ਰੂਪੀ ਕੀਤਾ ਜਾ ਰਿਹਾ। ਅੱਜ ਤੁਹਾਡੇ ਯੋਧਿਆਂ ਦੀਆਂ ਫਿਲਮਾਂ ਬਣਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਸਾਡੇ ਬੰਦੇ ਬੜੇ ਸਿਆਣੇ ਹੋ ਗਏ ਨੇ। ਨਹੀਂ ਜੀ, ਆਖੇ ਫਿਰ ਕੀ ਹੋ ਗਿਆ, ਟੈਕਨੋਲੋਜੀ ਦਾ ਜ਼ਮਾਨਾ, ਟੈਕਨੋਲੋਜੀ ਵਰਤਣੀ ਚਾਹੀਦੀ ਆ। ਆ ਟੈਕਨੋਲੋਜੀ ਵਰਤ ਲਓ। ਇੱਕ ਨਵੀਂ ਫਿਲਮ ਆਉਣ ਲੱਗੀ, ਗੁਰੂ ਨਾਨਕ ਪਾਤਸ਼ਾਹ ਦਾ ਰੋਲ ਕਰਨ ਲੱਗਾ ਆਮੀਰ ਖਾਨ। ਦੱਸੋ, ਵਰਤੋ ਟੈਕਨੋਲੋਜੀ। ਉਹ ਕੱਲ੍ਹ ਨੂੰ ਤੁਹਾਡੇ ਗੁਰੂ ਬਣ ਕੇ ਪੰਜਵੇਂ ਪਾਤਸ਼ਾਹ ਨੂੰ ਬਣਾ ਕੇ ਤਖਤ ਤੇ ਬਿਠਾਉਣਗੇ ਤੇ ਸਵੀਕਾਰ ਕਰ ਲਿਓ।
ਮਾਡਰਨ ਹੋਣ ਦਾ ਮਤਲਬ ਇਹ ਨਹੀਂ ਵੀ ਅਸੀਂ ਤਕਨੀਕਾਂ ਦੀ ਵਰਤੋਂ ਨਾ ਕਰੀਏ, ਨਵੇਂ ਯੁੱਗ ਦੇ ਹਿਸਾਬ ਨਾਲ ਚੱਲੀਏ ਨਾ ਚੱਲੀਏ, ਪਰ ਜਿੱਥੇ ਗੱਲ ਸਿਧਾਂਤਾਂ ਦੀ ਆ ਜੇ, ਜਿੱਥੇ ਗੱਲ ਮਰਿਆਦਾ ਦੀ ਆ ਜੇ, ਉੱਥੇ ਫਿਰ ਇਹ ਡਾਂਗ ਲੈ ਕੇ ਖੜੇ ਹੋਣਾ ਤੁਹਾਡਾ ਬਹੁਤ ਜ਼ਰੂਰੀ ਆ। ਕਿਉਂਕਿ ਜੇ ਤੁਸੀਂ ਇਹ ਡਾਂਗ ਲੈ ਕੇ ਨਾ ਖੜੇ ਹੋਏ ਤੇ ਭੁਲੇਖੇ ਮਨਾਂ ਚੋਂ ਕੱਢ ਦੋ ਵੀ ਜਿਸ ਤਰੀਕੇ ਦੇ ਨਾਲ ਤੁਹਾਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ, ਉਹ ਤੁਸੀਂ ਅਜੇ ਸੋਚ ਵੀ ਨਹੀਂ ਸਕਦੇ। ਬਹੁਤ ਕੁਝ ਹੋ ਰਿਹਾ ਤੁਹਾਡੇ ਨਾਲ, ਪਰ ਅਸੀਂ ਅੱਖਾਂ ਬੰਦ ਕਰਕੇ ਬੈਠੇ। ਜਿੰਨੇ ਕਿ ਤੁਸੀਂ ਅੱਜ ਇੱਥੇ ਬੈਠੇ ਹੋ, ਜਾਂ ਬੈਠੇ ਹੋ ਕਿ ਜ਼ਮੀਰਾਂ ਜਾਗਦੀਆਂ ਨੇ ਤੁਹਾਡੀਆਂ, ਤੁਸੀਂ ਮਹਿਸੂਸ ਕਰਦੇ ਹੋ ਕਿ ਸਾਡੇ ਨਾਲ ਬਹੁਤ ਕੁਝ ਹੋ ਰਿਹਾ, ਪਰ ਜਿਹੜੇ ਹਜੇ ਵੀ ਸਾਡੇ ਘਰਾਂ 'ਚ ਵੜ ਕੇ ਬੈਠੇ ਨੇ ਨਾ, ਜਿਨ੍ਹਾਂ ਨੂੰ ਇਹ ਪਤਾ ਲੱਗਦਾ ਵੀ ਇਹ ਤਾਂ ਕਮਲੇ ਐਵੇਂ ਰੌਲਾ ਪਾਈ ਜਾਂਦੇ ਆ, ਉਹ ਲੋਕ ਬਾਅਦ 'ਚ ਪਛਤਾਉਣਗੇ। ਜਦੋਂ ਅੱਗ ਲੱਗੀ ਹੋਵੇ ਨਾ ਗੁਆਂਢ ਦੇ ਵਿੱਚ, ਉਦੋਂ ਕਦੀ ਇਹ ਨਹੀਂ ਸੋਚੀਦਾ ਹੁੰਦਾ ਕਿ ਉਹਦੇ ਘਰ ਅੱਗ ਲੱਗੀ ਮੈਨੂੰ ਕੀ ਲੱਗੇ। ਉਹਦਾ ਸੇਕ ਕਿਹੜੇ ਟਾਈਮ ਤੁਹਾਡੇ ਘਰ ਦੇ ਵਿੱਚ ਆਏ ਤੁਹਾਨੂੰ ਪਤਾ ਨਹੀਂ ਲੱਗਣਾ। ਤੇ ਉਹ ਅੱਗ ਅੱਜ ਬਹੁਤ ਲੱਗੀ ਹੋਈ ਜੇ। ਨਸ਼ੇ ਦੀ ਅੱਗ ਇੰਨੇ ਵੱਡੇ ਪੱਧਰ ਤੇ ਲੱਗੀ ਆ ਕਿ ਬਾਰਾਂ ਬਾਰਾਂ ਚੌਦਾਂ ਚੌਦਾਂ ਸਾਲ ਦੇ ਬੱਚੇ ਸਰਿੰਜਾਂ ਟੀਕੇ ਲਾ ਲਾ ਕੇ ਮਰ ਰਹੇ ਨੇ। ਸਰਕਾਰਾਂ ਗੱਲਾਂ ਤਾਂ ਬਹੁਤ ਕਰਦੀਆਂ ਨੇ ਕਿ ਅਸੀਂ ਐਂ ਕਰਦੇ ਹਾਂ, ਕਿ ਅਸੀਂ ਜਿਉਂ ਕਰਦੇ ਹਾਂ, ਕਿ ਸਾਨੂੰ ਕੀੜੀ ਤੁਰੀ ਜਾਂਦੀ ਦਿਖਦੀ ਆ। ਇੱਥੇ ਕੋਈ ਸਿੱਖ ਆਪਣੇ ਹੱਕਾਂ ਦੀ ਗੱਲ ਕਰੇ ਤੇ ਚੱਕ ਕੇ ਡਿਬੜੂਗੜ੍ਹ ਵਰਗੀਆਂ ਜੇਲ੍ਹਾਂ ਸੁੱਟਿਆ ਜਾਂਦਾ ਬਿਨਾਂ ਕਿਸੇ ਦੋਸ਼ ਤੋਂ। ਤੇ ਜੇ ਇੱਥੇ ਨਸ਼ਾ ਸ਼ਰੇਆਮ ਵੇਚਦਾ ਹੋਵੇ, ਕੋਈ ਧੱਕਾ ਕਿਸੇ ਗਰੀਬ ਨਾਲ ਸ਼ਰੇਆਮ ਕਰਦਾ ਹੋਵੇ, ਉਹਨੂੰ ਹੱਥ ਪਾਉਣ ਤੋਂ ਪਹਿਲਾਂ ਸਰਕਾਰ ਸੌ ਵਾਰ ਸੋਚਣ ਲੱਗ ਪੈਂਦੀ ਆ। ਹੋਰ ਤੁਹਾਡੀ ਨਸਲਕੁਸ਼ੀ ਕਿੱਦਾਂ ਹੋਣੀ ਆ? ਤੁਸੀਂ ਉਹਨਾਂ ਯੋਧਿਆਂ ਦੇ ਵਾਰਸ ਜੇ ਜਿਨ੍ਹਾਂ ਨੇ ਚਰਖੜੀਆਂ ਦੇ ਉੱਤੇ ਚੜ੍ਹਨਾ ਮਨਜ਼ੂਰ ਕੀਤਾ। ਤੁਸੀਂ ਉਹਨਾਂ ਮਾਵਾਂ ਦੀਆਂ ਵਾਰਸ ਜੇ ਜਿਨ੍ਹਾਂ ਆਪਣੇ ਬੱਚਿਆਂ ਦੇ ਟੋਟੇ ਕਰਵਾਏ, ਗਲਾਂ ਵਿੱਚ ਹਾਰ ਪਵਾ ਲਏ, ਪਰ ਇਹ ਨਹੀਂ ਮੰਨੀ। ਨਿੱਤ ਅਰਦਾਸ ਕਰਦੇ ਹਾਂ ਆਪਾਂ, ਪਰ ਉਸ ਅਰਦਾਸ ਦੇ ਉੱਤੇ ਖੜੇ ਹੋਣਾ, ਉਸ ਅਰਦਾਸ ਤੇ ਖਰੇ ਉਤਰਨਾ, ਇਹ ਹਰ ਸਿੱਖ ਦਾ ਫਰਜ਼ ਆ, ਹਰ ਪੰਜਾਬੀ ਦਾ ਫਰਜ਼ ਆ। ਜੇ ਇਹਨਾਂ ਯੋਧਿਆਂ ਦੀਆਂ ਯਾਦਾਂ ਮਨਾ ਰਹੇ ਆ ਨਾ, ਤੇ ਇਹਨਾਂ ਯੋਧਿਆਂ ਦੀਆਂ ਯਾਦਾਂ ਮਨਾਉਣ ਦਾ ਮਕਸਦ ਵੀ ਸਾਨੂੰ ਪਤਾ ਹੋਣਾ ਚਾਹੀਦਾ। ਇਹ ਨਾ ਹੋਵੇ ਕਿ ਆਪਾਂ ਇਕੱਠੇ ਹੋਈਏ, ਗੱਲ ਕਰੀਏ ਤੇ ਘਰਾਂ ਜਾ ਕੇ ਫਿਰ ਭੁੱਲ ਜਾਈਏ। ਹਰ ਸਿੱਖ ਦੀ, ਹਰ ਪੰਜਾਬੀ ਦੀ ਜ਼ਿੰਮੇਵਾਰੀ ਬਣਦੀ ਹੈ, ਉਹ ਕਿਸੇ ਵੀ ਨਸਲ ਦਾ ਹੋਵੇ, ਕਿਸੇ ਵੀ ਜਾਤ ਧਰਮ ਦਾ ਹੋਵੇ, ਜਿੱਥੇ ਗੱਲ ਪੰਜਾਬ ਦੇ ਹੱਕਾਂ ਦੀ ਗੱਲ ਆਵੇ, ਜਿੱਥੇ ਗੱਲ ਪੰਜਾਬ ਨੂੰ ਢਾਹ ਲਾਉਣ ਦੀ ਆਵੇ, ਉੱਥੇ ਹਿੱਕ ਡਾਹ ਕੇ ਖੜੇ ਹੋਣਾ ਪੈਣਾ ਸਾਨੂੰ। ਨਹੀਂ ਤੇ ਬਹੁਤ ਤਰੀਕੇ ਵਰਤੇ ਜਾ ਰਹੇ ਨੇ, ਬਹੁਤ ਸਮਾਂ ਲੱਗ ਸਕਦਾ ਸਮਝਾਉਣ 'ਚ, ਬੜੀਆਂ ਗੱਲਾਂ ਹੋ ਸਕਦੀਆਂ ਤੁਹਾਡੇ ਨਾਲ, ਪਰ ਸਮਾਂ ਨਹੀਂ ਇੰਨਾ। ਛੋਟੀ ਜਿਹੀ ਗੱਲ ਮੈਂ ਤੁਹਾਨੂੰ ਇੱਕ ਸਮਝਾਵਾਂ ਕਿ ਦੁਸ਼ਮਣ ਆਪਣਾ ਕੰਮ ਬੜੀ ਇਮਾਨਦਾਰੀ ਨਾਲ ਕਰ ਰਿਹਾ ਜੀ। ਦੁਸ਼ਮਣ ਨੂੰ ਤੁਸੀਂ ਸੌ ਮਾੜਾ ਕਹੀ ਜਾਓ, ਪਰ ਦੁਸ਼ਮਣ ਆਪਣਾ ਕੰਮ ਕਰ ਰਿਹਾ ਬੜੀ ਇਮਾਨਦਾਰੀ ਨਾਲ। ਵੱਖ-ਵੱਖ ਤਰੀਕਿਆਂ ਨਾਲ ਪੰਜਾਬ ਨੂੰ, ਪੰਥ ਨੂੰ, ਸਿੱਖਾਂ ਨੂੰ ਢਾਹ ਲਾਉਣ ਦੇ ਲਈ ਹੀਲੇ ਤੇ ਹਰਬੇ ਵਰਤੇ ਜਾ ਰਹੇ ਨੇ। ਪਰ ਸਵਾਲ ਇਸ ਗੱਲ ਦਾ, ਉਹਨਾਂ ਵੱਲੋਂ ਕੀਤੇ ਜਾ ਰਹੇ ਹਮਲਿਆਂ ਦਾ ਜਵਾਬ ਕਿੱਦਾਂ ਦੇਣਾ, ਡਿਫੈਂਡ ਕਿੱਦਾਂ ਕਰਨਾ ਆਪਣੇ ਆਪ ਨੂੰ। ਜਿਹਦੀ ਅੱਜ ਗੱਲ ਕਰਦੇ, ਜੇ ਇਹ ਸਿੰਘ ਨਾ ਡਿਫੈਂਡ ਕਰਦੇ, ਇਹ ਨਾ ਖੜੇ ਹੁੰਦੇ ਉੱਥੇ ਮੈਦਾਨ 'ਚ ਨਾ ਲੜਦੇ, ਤੇ ਫਿਰ ਜਿਵੇਂ ਆਪਾਂ ਕਹਿੰਦੇ ਆ ਵੀ ਵੀਜ਼ਾ ਲੈਣਾ ਪੈਣਾ ਸੀਗਾ।
ਜਾਣ ਵਾਸਤੇ, ਅੰਮ੍ਰਿਤਸਰ ਆਉਣ ਵਾਸਤੇ ਵੀ ਆਪਾਂ ਨੂੰ ਕਾਬਜ਼ ਹੋਣਾ ਸੀ ਅਗਲਿਆਂ ਨੇ, ਪਰ ਉਹਨਾਂ ਨੇ ਆਪਣਾ ਫਰਜ਼ ਸਮਝਿਆ ਤੇ ਹਿੱਕ ਡਾ ਕੇ ਖੜੇ ਹੋਏ। ਸੋ ਅੱਜ ਜਦੋਂ ਵੀ ਜਿੱਥੇ ਵੀ ਗੱਲ ਪੰਜਾਬ ਦੇ ਹੱਕਾਂ ਦੀ ਆਉਂਦੀ ਹੈ, ਮੇਰੀ ਬੇਨਤੀ ਹੈ ਤੁਹਾਡੇ ਚਰਨਾਂ 'ਚ, ਕਿਸੇ ਨੂੰ ਉਡੀਕਿਆ ਨਾ ਕਰੋ। ਇਹ ਨਾ ਕਿਹਾ ਕਰੋ ਵੀ ਪਰਮਜੀਤ ਸਿੰਘ ਅਕਾਲੀ ਨੂੰ ਆਵਾਜ਼ ਮਾਰ ਲਈਏ ਜਾਂ ਕਿਸੇ ਕਿਸਾਨ ਜਥੇਬੰਦੀ ਨੂੰ ਆਵਾਜ਼ ਮਾਰ ਲਈਏ ਜਾਂ ਕਿਸੇ ਲੀਡਰ ਨੂੰ ਆਵਾਜ਼ ਮਾਰ ਲਈਏ। ਸਾਰੇ ਤੁਸੀਂ ਯੋਧੇ ਹੋ, ਯੋਧਿਆਂ ਦੇ ਵਾਰਸ ਹੋ। ਸਾਰੀਆਂ ਮਾਵਾਂ ਤੁਸੀਂ ਸਾਡੀਆਂ ਮਾਤਾ ਭਾਗ ਕੌਰ ਦੀਆਂ ਵਾਰਸ ਹੋ, ਬੀਬੀ ਮਾਤਾ ਸਾਹਿਬ ਕੌਰ ਦੀਆਂ ਜਣੀਆਂ ਜੇ, ਧੀਆਂ ਜੇ। ਇਸ ਕਰਕੇ ਵਾਪਸ ਮੁੜੀਏ ਆਪਣੇ ਸਿਧਾਂਤਾਂ ਵੱਲ, ਆਪਣੇ ਮੂਲ ਵੱਲ, ਆਪਣੇ ਸਿੱਖੀ ਸਿਧਾਂਤਾਂ ਵੱਲ ਮੁੜੀਏ, ਤਾਂ ਕਿ ਸਾਡੇ ਜਿਹੜੇ ਵੱਖ-ਵੱਖ ਤਰੀਕਿਆਂ ਨਾਲ ਸਾਡੇ ਤੇ ਹਮਲੇ ਕੀਤੇ ਜਾ ਰਹੇ ਨੇ, ਇਹਨਾਂ ਹਮਲਿਆਂ ਦਾ ਆਪਾਂ ਜਵਾਬ ਦੇ ਸਕੀਏ। ਜਿਨ੍ਹਾਂ ਲੋਕਾਂ ਦੇ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ, ਚਲੋ ਅੰਮ੍ਰਿਤਸਰ ਧਰਤੀ ਤੇ ਰੋਕਤਾ, ਬਹੁਤ ਵਧੀਆ ਗੱਲ ਆ, ਪਰ ਉਹਨਾਂ ਨੂੰ ਫਿਰ ਸਮਝਾ ਦਈਏ, ਪੰਜਾਬ ਦੀ ਕਿਸੇ ਵੀ ਜਗ੍ਹਾ ਦੇ ਉੱਤੇ ਭਵਿੱਖ ਦੇ ਵਿੱਚ ਇਦਾਂ ਦਾ ਕੁਝ ਵੀ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਤੇ ਫਿਰ ਤੁਹਾਨੂੰ ਅੱਗੇ ਲਾ ਕੇ ਭਜਾਵਾਂਗੇ। ਬੇਨਤੀ ਨਹੀਂ ਕਰਦੇ ਤੁਹਾਨੂੰ, ਪਹਿਲਾਂ ਇਹ ਨਹੀਂ ਕਵਾਂਗੇ ਵੀ ਨਾ ਕਰਿਓ ਜਾਂ ਪ੍ਰਸ਼ਾਸਨ ਨੂੰ ਨਹੀਂ ਕਹਿਣ ਜਾਂਦੇ, ਕਿਉਂਕਿ ਬੜੀ ਵਾਰੀ ਕਹਿ ਕਹਿ ਕੇ ਵੇਖ ਲਿਆ। ਪਤਾ ਪ੍ਰਸ਼ਾਸਨ ਨੂੰ ਵੀ ਸਾਰਾ ਕੁਝ ਹੁੰਦਾ, ਪਤਾ ਸਰਕਾਰਾਂ ਨੂੰ ਵੀ ਸਭ ਕੁਝ ਹੁੰਦਾ। ਜਦੋਂ ਇਹ ਪ੍ਰੋਗਰਾਮ ਹੋਇਆ, ਮੈਨੂੰ ਪ੍ਰਸ਼ਾਸਨ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਸੀ, ਫਿਰ ਕੀ ਹੋ ਗਿਆ ਜੀ, ਉਹਨਾਂ ਨੇ ਪਰਮਿਸ਼ਨ ਲਈ ਸੀ, ਕਰ ਲੈਣ ਦਿਓ। ਫਿਰ ਕਰ ਲੈਣ ਦਿੰਦੇ, ਫਿਰ ਨਚਾਉਂਦੇ ਇੱਥੇ ਆਪਣੇ ਬੱਚਿਆਂ ਨੂੰ ਤੇ ਬਾਅਦ ਚ ਕਹਿੰਦੇ ਵੀ ਸਾਡੇ ਬੱਚੇ ਖੁਸਰੇ ਬਣ ਬਣ ਨੱਚੀ ਜਾ ਰਹੇ ਨੇ। ਸੋ ਬੇਨਤੀ ਆ, ਸਾਰੇ ਸਿਆਣੇ ਆ, ਸਮਝਦਾਰ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆਪਾਂ ਕਰਨਾ ਕੀ ਆ। ਜੇ ਇਹਨਾਂ ਯੋਧਿਆਂ ਦੀਆਂ ਗੱਲਾਂ ਕਰਦੇ ਆ ਤੇ ਇਹਨਾਂ ਯੋਧਿਆਂ ਦੇ ਪਾਏ ਸਿਧਾਂਤਾਂ ਦੇ ਪੂਰੇ ਤੇ ਚੱਲਣ ਦੀ ਵੀ ਕੋਸ਼ਿਸ਼ ਕਰੀਏ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।